ਤੇਰਾਂ ਤਰੀਕ ਨੂੰ, ਤੇਰਾਂ ਜੁਲਾਈ ਨੂੰ ਦਿਨ ਐਤਵਾਰ, ਤਪਾ ਮੰਡੀ, ਤਪਾ ਮੰਡੀ ਜ਼ਿਲ੍ਹਾ ਬਰਨਾਲਾ, ਉੱਥੋਂ ਦੀ ਦਾਣਾ ਮੰਡੀ ਜਿੱਥੇ ਅਸੀਂ ਹੁਣ ਬੈਠੇ ਹਾਂ ਦਾਣਾ ਮੰਡੀ ਦੇ ਵਿੱਚ, ਐਸੇ ਜਗ੍ਹਾ ਦੇ ਉੱਤੇ ਤਾਜੋਕੇ ਰੋਡ ਦੇ ਉੱਤੇ, ਜਦੋਂ ਤਪੇ ਤੋਂ ਆਪਾਂ ਤਾਜੋ ਪਿੰਡ ਨੂੰ ਜਾਂਦੇ ਆ ਤਾਂ ਉੱਥੇ ਇਹ ਦਾਣਾ ਮੰਡੀ ਪੈਂਦੀ ਹੈ। ਉਹਦੇ ਵਿੱਚ ਆਪਣਾ ਦਾਣਾ ਮੰਡੀ ਦੇ ਵਿੱਚ ਇਕੱਠ ਰੱਖਿਆ ਗਿਆ, ਜ਼ਬਰ ਵਿਰੋਧੀ ਇਕੱਠ ਰੱਖਿਆ ਗਿਆ ਲੋਕਾਂ ਨੂੰ ਲਾਮਬੰਦ ਕਰਨ ਦੇ ਲਈ, ਸੰਘਰਸ਼ ਦੇ ਲਈ। ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਇਹ ਜ਼ਬਰ ਦੇ ਖਿਲਾਫ ਅੱਜ ਉੱਠਣ ਦੀ, ਬੋਲਣ ਦੀ ਲੋੜ ਹੈ। ਨਹੀਂ ਪੰਜਾਬੀਓ, ਚੇਤਾ ਰੱਖਿਓ, ਮੇਰੀ ਗੱਲ ਯਾਦ ਰੱਖਿਓ, ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿਹੜੀ ਅੱਗ ਪੰਜਾਬ 'ਚ ਫੈਲ ਰਹੀ ਹੈ, ਚਾਹੇ ਚਿੱਟਿਆਂ ਦੇ ਰੂਪ 'ਚ ਹੈ, ਚਾਹੇ ਝੂਠੇ ਮੁਕਾਬਲਿਆਂ ਦੇ ਰੂਪ 'ਚ ਹੈ, ਚਾਹੇ ਕਿਸੇ ਹੋਰ ਰੂਪ ਦੇ ਵਿੱਚ ਹੈ, ਇਹ ਅੱਗ ਨੇ ਤੁਹਾਡੇ ਪੰਜਾਬੀਓ ਘਰ ਸਾੜ ਕੇ ਸੁਆਹ ਕਰ ਦੇਣੇ ਆ। ਜੇ ਅੱਜ ਵੀ ਨਾ ਆਪਾਂ ਉੱਠੇ, ਅੱਜ ਵੀ ਨਾ ਆਪਾਂ ਬੋਲੇ ਤਾਂ। ਸੋ ਮੇਰੀ ਪੰਜਾਬ ਦਰਦੀ ਲੋਕਾਂ ਨੂੰ ਅਪੀਲ ਹੈ, ਮਾਵਾਂ ਨੂੰ, ਭੈਣਾਂ ਨੂੰ, ਨੌਜਵਾਨ ਬਜ਼ੁਰਗਾਂ, ਬੱਚਿਆਂ ਨੂੰ ਕਿ ਤੇਰਾਂ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜ਼ਿਲ੍ਹਾ ਬਰਨਾਲਾ ਤਪਾ ਮੰਡੀ ਤਾਜੋਕੇ ਰੋਡ ਦੇ ਉੱਤੇ ਰੈਲੀ ਰੱਖੀ ਗਈ ਹੈ, ਜੋ ਇਹ ਜ਼ਬਰ ਦੇ ਵਿਰੁੱਧ ਹੈ। ਤੇ ਮੈਂ ਖਾਸ ਤੌਰ ਤੇ ਅਪੀਲ ਕਰਦਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਪਰਿਵਾਰਾਂ ਦੇ ਬੱਚੇ, ਨੌਜਵਾਨ ਮੁੰਡੇ ਪਿਛਲੇ ਦੋ ਢਾਈ ਸਾਲਾਂ ਦੇ ਵਿੱਚ ਚਾਲੀ ਪੰਤਾਲੀ ਮੁੰਡੇ ਝੂਠੇ ਮੁਕਾਬਲਿਆਂ 'ਚ ਮਾਰੇ ਗਏ ਆ, ਜਾਂ ਜਿੰਨਿਆਂ ਪਰਿਵਾਰਾਂ ਦੇ ਸੈਂਕੜੇ ਨੌਜਵਾਨ ਮੁੰਡਿਆਂ ਦੇ ਲੱਤਾਂ ਬਾਹਾਂ 'ਚ ਗੋਲੀਆਂ ਮਾਰੀਆਂ ਗਈਆਂ। ਆਮ ਹੀ ਹੋ ਗਈ ਗੱਲ, ਹਰ ਦੂਜੇ ਤੀਜੇ ਦਿਨ ਲੱਤ ਬਾਂਹ 'ਚ ਗੋਲੀ ਮਾਰ ਦਿੰਦੇ ਆ, ਕੋਈ ਪੁੱਛ ਨਹੀਂ, ਕੋਈ ਪੜਤਾਲ ਨਹੀਂ। ਲੋਕ ਰੌਲਾ ਪਾ ਕੇ ਬਹਿ ਜਾਂਦੇ ਆ, ਲੋਕ ਕੋਰਟਾਂ 'ਚ ਵੀ ਜਾਂਦੇ ਆ, ਕੋਈ ਸੁਣਵਾਈ ਨਹੀਂ ਭਰਾਵੋ। ਸੋ ਉਹਨਾਂ ਪਰਿਵਾਰਾਂ ਨੂੰ ਮੇਰੀ ਅਪੀਲ ਆ ਕਿ ਉਹ ਪਰਿਵਾਰ ਵੀ ਜ਼ਰੂਰ ਸਾਡੇ ਨਾਲ, ਕਈ ਪਰਿਵਾਰਾਂ ਨੇ ਸੰਪਰਕ ਕੀਤਾ ਵੀ ਆ, ਜਿਹੜੇ ਪਰਿਵਾਰ ਰਹਿ ਗਏ ਸੰਪਰਕ ਵੀ ਕਰਨ ਤੇ ਤੇਰਾਂ ਤਰੀਕ ਨੂੰ ਇਹ ਜਗ੍ਹਾ ਤੇ ਵੀ ਆਉਣ ਜਿਹੜੀ ਅਸੀਂ ਜ਼ਬਰ ਵਿਰੋਧੀ ਰੈਲੀ ਰੱਖੀ ਆ, ਕਿਉਂਕਿ ਇਹ ਅਸੀਂ ਇੱਥੇ ਨਹੀਂ ਛੱਡਣਾ ਮਸਲਾ। ਜਿਹੜੇ ਨੌਜਵਾਨ ਮੁੰਡੇ ਮਾਰੇ ਗਏ ਆ, ਜੋ ਪਰਿਵਾਰ ਸਾਡੇ ਨਾਲ ਖੜ ਗਏ, ਅਸੀਂ ਹਾਈ ਕੋਰਟ ਜਾਣਾ ਪਵੇ, ਸੁਪਰੀਮ ਕੋਰਟ ਜਾਣਾ ਪਵੇ, ਜਿਹੜੇ ਵੀ ਦੋਸ਼ੀ ਲੋਕ ਨੇ ਇਹਦੇ, ਉਹਨਾਂ ਨੂੰ ਕਟਹਿਰੇ ਤੱਕ ਲਿਜਾਵਾਂਗੇ, ਸਜ਼ਾਵਾਂ ਦਿਵਾਵਾਂਗੇ। ਜਿਵੇਂ ਕਿ ਪਹਿਲਾਂ ਵੀ ਅੱਸੀ ਨੱਬੇ ਦੇ ਦੌਰ ਦੇ ਵਿੱਚ ਵੀ ਜਿਹੜੇ ਝੂਠੇ ਮੁਕਾਬਲੇ ਹੋਏ ਸੀ, ਉਹਨਾਂ ਦੇ ਵਿੱਚ ਅੱਜ ਵੀ ਕਈ ਐਸਪੀ, ਡੀਐਸਪੀ, ਐਸਐਸਪੀ ਰੈਂਕ ਦੇ ਬੰਦਿਆਂ ਨੂੰ ਸਜ਼ਾਵਾਂ ਹੋ ਰਹੀਆਂ ਨੇ। ਕਈ ਉਹਨਾਂ ਚੋਂ ਮਰ ਗਏ, ਕਈ ਜਿਉਂਦੇ ਆ, ਕਈ ਜੇਲ੍ਹਾਂ ਚਲੇ ਗਏ, ਕਈਆਂ ਦੇ ਕੇਸ ਜਿਹੜੇ ਚੱਲ ਰਹੇ ਆ। ਸੋ ਡਰਨ ਦੀ ਲੋੜ ਨਹੀਂ, ਅਸੀਂ ਹਰ ਪੱਖ ਤੋਂ ਅਖੀਰ ਤੱਕ ਜਮਾ ਤੁਹਾਡੇ ਨਾਲ ਖੜਾਂਗੇ। ਉਹ ਪਰਿਵਾਰ ਵੀ ਜ਼ਰੂਰ ਇੱਥੇ ਤੇਰਾਂ ਤਰੀਕ ਨੂੰ ਦਿਨ ਐਤਵਾਰ ਤਪਾ ਮੰਡੀ ਜ਼ਿਲ੍ਹਾ ਬਰਨਾਲਾ ਤਾਜੋਕੇ ਰੋਡ ਦੇ ਉੱਤੇ ਬਾਰ-ਬਾਰ ਦਾਣਾ ਮੰਡੀ ਹੈ, ਉੱਥੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰੋ। ਅਗਲੀ ਗੱਲ ਬਾਈ ਅਮਿਤਾਭ ਸਿੰਘ।